ਗੱਲਬਾਤ ਆ ਸਾਰੀ ਔਰ ਜਿਹੜੇ ਅੱਜ ਤੁਸੀਂ ਨੋਮੀਨੇਸ਼ਨ ਭਰਨ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ ਮੈਂ ਭਰਾ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਅੱਜ ਆਜ਼ਾਦ ਤੌਰ ਤੇ ਨੋਮੀਨੇਸ਼ਨ ਭਰਨ ਜਾ ਰਹੇ ਹਾਂ, ਕਿਉਂਕਿ ਜਿੱਦਾਂ ਪਹਿਲਾਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕੁਝ ਦਿਨ ਪਹਿਲਾਂ ਜਦੋਂ ਸਾਰੇ ਅਸੀਂ ਗੁਰਦੁਆਰਾ ਸਾਹਿਬ ਗਏ ਸੀ ਇਕੱਠੇ ਹੋ ਕੇ, ਉੱਥੇ ਸਾਰਿਆਂ ਨੇ, ਜਿੰਨੇ ਸਾਡੀ ਟੀਮ ਸੀ, ਸਾਰਿਆਂ ਨੇ ਪ੍ਰਣ ਲਿਆ ਸੀ ਕਿ ਅਸੀਂ ਇਸ ਬੰਦੇ ਦੇ ਨਾਲ ਨਹੀਂ ਚੱਲ ਸਕਦੇ, ਕਿਉਂਕਿ ਇਸ ਬੰਦੇ ਨੂੰ ਸਾਡੇ MLA ਸਾਹਿਬ ਨੇ ਹਰਾਇਆ।
ਸਾਇਲੈਂਟ ਕਰ ਲਾ।
ਕਿਉਂਕਿ ਜੇ ਇੰਨਾ ਚੰਗਾ ਹੁੰਦਾ ਤੇ ਲੋਕਾਂ ਉਦੋਂ ਵੋਟਾਂ ਪਾ ਲੈਣੀਆਂ ਸੀ। ਪਰ ਹੁਣ ਅੱਜ ਆਪ ਦਾ ਸਮਾਨ ਇਹ ਆਪਾਂ ਜਿਹੜੀ ਸਾਡੇ ਸੰਗਤ ਆ, ਜਿਹੜੇ ਲੋਕ ਆ, ਇਹ ਜਿਹੜੇ ਆਮ ਆਦਮੀ ਪਾਰਟੀ ਨੂੰ ਜਿਨ੍ਹਾਂ ਨੇ ਖੜਾ ਕੀਤਾ, ਉਹ ਅੱਜ ਸਾਰੇ ਸਾਡੇ ਨਾਲ ਆ। ਉਹਨਾਂ ਦੇ ਕਹਿਣ ਤੇ ਉਹ ਕਹਿੰਦੇ ਜੀ ਵੇਖੋ ਐਦਾਂ ਦੇ ਫਿਰ ਲੀਡਰ ਸਾਰੇ ਬਾਹਰੋਂ ਹੀ, ਇਹ ਤੇ ਰਾਜ ਕਰਨ ਦੀ ਨੀਤੀ ਹੋ ਗਈ। ਅਸੀਂ ਪਹਿਲਾਂ ਵੀ ਤੁਹਾਨੂੰ ਇਹ ਦੱਸਿਆ ਸੀ ਪਾਰਟੀ ਦੇ ਨਾਲ ਆ, ਅੱਜ ਵੀ ਪਾਰਟੀ ਦੇ ਨਾਲ ਆ ਤੇ ਰਹਿਣਾ ਪਾਰਟੀ ਦੇ ਨਾਲ ਹੀ ਆ। ਇਹ ਜਿੱਤ ਕੇ ਜਿਹੜੀ ਸੀਟ ਆ ਪਾਰਟੀ ਦੀ ਝੋਲੀ 'ਚ ਪਾਉਣੀ ਆ। ਅਸੀਂ ਸਾਰੇ ਇਕੱਠੇ ਆ, ਜਿੰਨੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ, ਸਾਡੇ ਸਰਪੰਚ, ਪੰਚ, ਬਾਕੀ ਵਲੰਟੀਅਰ ਜਿਨ੍ਹਾਂ ਨੇ ਪਾਰਟੀ ਨੂੰ 92 ਸੀਟਾਂ ਦਿੱਤੀਆਂ 2022 ਦੇ ਵਿੱਚ, ਉਹਨਾਂ ਸਾਰੇ ਭਰਾਵਾਂ ਨੂੰ ਮੈਂ ਇੱਕ ਅਪੀਲ ਵੀ ਕਰਨਾ ਚਾਹੁੰਦਾ ਵੀ ਇਹ ਲੜਾਈ ਹੁਣ ਮੇਰੀ ਇਕੱਲਿਆਂ ਦੀ ਨਹੀਂ ਆ। ਮੈਂ ਕੋਈ MLA ਬਣਨ ਨੂੰ, ਕੋਈ ਬੰਦਾ MLA ਬਣਨ ਨੂੰ ਜੰਮਦਾ ਨਹੀਂ ਤੇ ਨਾ ਕੋਈ MLA ਬਣ ਕੇ ਮਰਦਾ ਹੀ ਆ। ਇਹ ਲੜਾਈ ਹੁਣ ਆਪਣੀ ਸਾਰਿਆਂ ਦੀ ਆ, ਵਲੰਟੀਅਰਾਂ ਦੀ ਆ, ਵੀ ਆਪਾਂ ਇਕੱਠੇ ਹੋ ਕੇ ਸਾਰੇ ਇੱਕ ਵਾਰੀ ਇਹ ਦੱਸੀਏ ਵੀ ਵਰਕਰ ਦਾ ਮੁੱਲ ਕੀ ਹੁੰਦਾ, ਕਿਉਂਕਿ ਆਪਾਂ ਰਾਤ ਦਿਨ ਬਿਨਾਂ ਲਾਲਚ ਤੋਂ ਮਿਹਨਤ ਕੀਤੀ ਆ, ਕੰਮ ਕੀਤੇ ਆ, ਸੇਵਾ ਕੀਤੀ ਆ।
ਅੱਗੇ ਕਰ, ਥੱਲੇ ਕਰ, ਥੱਲੇ ਕਰ। ਅੱਗੋਂ ਪਰਾਂ ਕਰ ਲੋਗੋ। ਹਾਂ, ਅੱਗੇ ਯਾਰ ਆਈਡੀ।
ਅਸੀਂ ਇਹ ਨਹੀਂ ਸੀ ਆਨੇ ਵੀ ਸਾਨੂੰ ਸੀਟ ਮਿਲਣੀ ਚਾਹੀਦੀ ਆ, ਅਸੀਂ ਆਨੇ ਜਿੰਨੂੰ ਮਰਜ਼ੀ ਪਾਰਟੀ ਦੇ ਦੇ, ਪਰ ਇਹ ਨਹੀਂ ਕਿ ਦੂਜੀਆਂ ਪਾਰਟੀਆਂ ਚੋਂ ਲਿਆ ਲਿਆ ਕੇ ਆਪਣੇ ਵਲੰਟੀਅਰ ਕਿੱਥੇ ਗਏ। ਆਮ ਆਦਮੀ ਪਾਰਟੀ ਨੇ ਉਦੋਂ ਵਾਅਦਾ ਕੀਤਾ ਸੀ ਵੀ ਅਸੀਂ ਜਿਹੜੀ ਸੀਟ ਆ ਪਾਰਟੀ ਦੇ ਵਿੱਚੋਂ ਦੇਵਾਂਗੇ, ਸਾਡੇ ਵਰਕਰ ਹੀ ਲੜਨਗੇ। ਇਸ ਲਈ ਜਿਹੜੇ ਉਹਨਾਂ ਦੇ ਵਿੱਚੋਂ ਹੀ ਵਰਕਰ ਲੜਨਗੇ। ਇਹ ਲਈ ਅਸੀਂ ਅੱਜ ਸਾਰਿਆਂ ਨੇ ਫੈਸਲਾ ਕੀਤਾ ਵੀ ਆਪਾਂ ਤਕੜੇ ਹੋ ਕੇ ਲੜੀਏ।
ਕੋ ਤੁਹਾਡੇ ਨਾਲ ਇੱਕ ਜਿਹੜੇ ਗੁਰਦੁਆਰਾ ਸਾਹਿਬ ਚ ਗਏ।
ਤੁਹਾਡੇ ਨਾਲ ਬਹੁਤ ਸਾਰੇ ਵਰਕਰ ਸੀਗੇ ਜਿਹੜੇ ਗੁਰਦੁਆਰਾ ਸਾਹਿਬ ਜਾ ਕੇ ਸਹੁੰ ਚੁੱਕੀ ਸੀ ਉਹਨਾਂ ਨੇ।
ਵੇਖੋ ਜੀ, ਲਾਲਚ ਹੁੰਦੇ ਆ ਕਈਆਂ ਨੂੰ, ਕਈ ਵਿਕ ਜਾਂਦੇ ਆ, ਕਈ ਵਿਕਣ ਵਾਲੇ ਨਹੀਂ ਆ। ਜ਼ਮੀਨਾਂ ਸਾਡੇ ਤੋਂ ਭਾਵੇਂ ਵੱਧ ਬਣਿਆ ਹੋਣਗੀਆਂ, ਜ਼ਮੀਰਾਂ ਨਾਲ ਗੱਲ ਚੱਲਦੀ ਆ, ਇਕੱਲੀ ਜ਼ਮੀਨਾਂ ਨਾਲ ਗੱਲ ਨਹੀਂ ਬਣਦੀ ਵੀ ਗੱਡੀਆਂ ਮਿਲ ਗਈਆਂ ਸਾਨੂੰ, ਅਹੁਦੇ ਮਿਲ ਗਏ, ਸਾਨੂੰ ਅਹੁਦਿਆਂ ਨਾਲ ਪਿਆਰ ਕੋਈ ਨਹੀਂ ਆ। ਵੇਖੋ, ਇਹ ਜਿਹੜੀ ਤਰਨਤਾਰਨ ਨਗਰੀ ਆ, ਗੁਰੂ ਅਰਜਨ ਪਾਤਸ਼ਾਹ ਦੀ ਨਗਰੀ ਆ, ਉਹਨਾਂ ਨੇ ਵਸਾਈ ਆ, ਤੇ ਜਿਹੜਾ ਗੁਰੂ ਘਰੋਂ ਜਾ ਕੇ ਮੁੱਕਰ ਜੇ, ਉਹ ਮੈਂ ਸਮਝਦਾ ਵੀ ਉਹ ਬੰਦਾ ਨਹੀਂ ਹੈਗਾ। ਇਸ ਲਈ ਜਿਹੜੇ ਜਿਹੜੇ ਵੀਰ ਵੀ ਗੁਰੂ ਨੂੰ ਪਿਆਰ ਕਰਦੇ ਆ, ਮੈਂ ਕਹਿੰਦਾ ਤਕੜੇ ਹੋ ਕੇ ਸਾਥ ਦਿਓ ਤੇ ਮੈਨੂੰ ਆਸ ਆ।
ਲੱਗਦਾ ਨਹੀਂ ਹੈ ਕਿ ਪਾਰਟੀ ਇਸ ਵਾਰ ਤੁਹਾਡੇ ਇਸ ਕਦਮ ਦੇ ਉੱਤੇ ਅਨੁਸ਼ਾਸਨੀ ਕਾਰਵਾਈ ਕਰ ਸਕਦੀ ਹੈ?
ਭਾਜੀ ਵੇਖੋ, ਜੋ ਮਰਜ਼ੀ ਹੋ ਜੇ, ਆਪਾਂ ਜਦੋਂ ਸਾਰਿਆਂ ਨੇ ਇਕੱਠੇ ਹੋ ਕੇ ਚੱਲ ਹੀ ਪਏ, ਫਿਰ ਡਰ ਕਾਹਦਾ?
ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਦਬਾਅ ਹੁੰਦੇ ਆ, ਸਾਨੂੰ ਵੀ ਦਬਾਅ ਆ, ਆਹ ਹੋ ਜਾਊਗਾ, ਆਹ ਹੋ ਜਾਊਗਾ, ਸਾਨੂੰ ਫੋਨ ਆ ਰਹੇ ਲਗਾਤਾਰ। ਪਰ ਅਸੀਂ ਨਾ ਤੇ ਅੱਜ ਡਰੀਏ ਪਰਚੇ ਤੋਂ, ਤੁਹਾਨੂੰ ਪਹਿਲਾਂ ਦੱਸੀਏ, ਨਾ ਕੱਲ੍ਹ ਨੂੰ। ਸਾਨੂੰ ਲੋਕਾਂ ਦੇ ਸਾਥ ਦੀ ਲੋੜ ਆ, ਸਾਥ ਦਿਓ ਤੁਸੀਂ ਤਕੜੇ ਹੋ ਕੇ। ਬਾਕੀ ਪਰਚੇ ਬੰਦਿਆਂ ਦੇ ਹੁੰਦੇ ਆ, ਇੱਕ ਦੋ ਹੋ ਵੀ ਜਾਣਗੇ, ਕੋਈ ਗੱਲ ਨਹੀਂ, ਪਰਵਾਹ ਨਹੀਂ, ਝੱਲਣ ਜੋਗੇ ਆ। ਇਸ ਲਈ ਤੁਸੀਂ ਤਕੜੇ ਹੋ, ਆਪਾਂ ਕੋਈ ਨਸ਼ੇ ਥੋੜਾ ਵੇਚੇ ਇੱਥੇ, ਕੰਮ ਕੀਤੇ ਲੋਕਾਂ ਦੇ।
ਤੁਸੀਂ ਆਜ਼ਾਦ ਆਜ਼ਾਦ ਲੜਨ ਲੱਗੇ, ਨਾਲ ਕਿਹੜਾ ਸਮਰਥਨ ਨਾਲ ਹੈਗਾ ਕਿਸੇ ਪਾਰਟੀ ਦਾ?
ਅੱਜ ਜਿਵੇਂ ਹਰਮੀਤ ਸਿੰਘ ਸੰਧੂ ਜਿਵੇਂ ਉਹਨਾਂ ਨੂੰ ਟਿਕਟ ਦਿੱਤੀ ਹੈ ਅਕਾਲੀ ਦਲ ਚੋਂ ਲਿਆ ਕੇ, ਤੇ ਕੀ ਗੱਲ ਵੈਸੇ ਉਮੀਦਵਾਰ ਦੀ ਜੇ ਗੱਲ ਕਰ ਲਈਏ, ਕੋਈ ਹੋਰ ਉਮੀਦਵਾਰ ਆਇਆ ਨਹੀਂ ਆ ਧਿਆਨ 'ਚ?
ਵੇਖੋ ਜੀ, ਇਹ ਪਾਰਟੀਆਂ ਦਾ ਫੈਸਲਾ, ਜੋ ਮਰਜ਼ੀ ਕਰਨ। ਆਪਾਂ ਕਿਸੇ ਨੂੰ ਨਹੀਂ ਕਹਿੰਦੇ ਕੋਈ ਮਾੜਾ ਕੋਈ ਚੰਗਾ। ਅਸੀਂ ਤੇ ਇਹ ਆਨੇ ਆ ਵੀ ਸਾਡੇ ਐਮਐਲਏ ਸਾਹਿਬ ਨੇ ਬਹੁਤ ਪਿਆਰ ਪਿਆਰ ਦੇ ਨਾਲ ਲੋਕਾਂ ਦੀ ਸੇਵਾ ਕੀਤੀ, ਕੰਮ ਕੀਤੇ ਆ ਤੇ ਲੋਕੀ ਅੱਜ ਵੀ ਯਾਦ ਕਰਦੇ ਆ। ਇਸ ਲਈ ਸਾਡੇ ਐਮਐਲਏ ਸਾਹਿਬ ਨੇ, ਤੁਸੀਂ ਪਤਾ ਕਰ ਲਓ ਹਲਕੇ ਦੇ ਵਿੱਚ ਵੀ ਕੋਈ ਨਸ਼ਾ ਤਾਂ ਨਹੀਂ ਵੇਚਿਆ, ਕੋਈ ਕਿਸੇ ਤੇ ਨਜਾਇਜ਼ ਪਰਚਾ ਹੋਇਆ ਜੇ 3 ਸਾਲ ਸਰਕਾਰ ਰਹੀ ਆ। ਇਸ ਲਈ ਉਹਨਾਂ ਦੀ ਸੋਚ ਨੂੰ ਸਦਾ ਬੁਲੰਦ ਰੱਖਿਆ ਜਾਏਗਾ।